ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ। ਸਭ ਤੋਂ ਪਹਿਲਾਂ ਤਾਂ ਆਪਣਾ ਚੈਨਲ ਜੱਟਾਂ ਦੇ ਜਹਾਜ਼ Subscribe ਕਰ ਦਿਓ ਤੇ ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਕੋਲ ਪਹੁੰਚਦੀਆਂ ਰਹਿਣ, ਤੇ ਜੁੜੇ ਰਹੋ ਆਪਣੇ ਚੈਨਲ ਜੱਟਾਂ ਦੇ ਜਹਾਜ਼ ਦੇ ਨਾਲ। ਧੰਨਵਾਦ। ਹਾਂਜੀ, ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਤੁਹਾਡੇ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਵਿੱਚ। ਸੋ ਸਭ ਤੋਂ ਪਹਿਲਾਂ ਤਾਂ ਵੀਰੇ ਆਪਣਾ Helpline ਨੰਬਰ ਕਰ ਲਓ ਨੋਟ, ਆ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ। ਜੇ ਕਿਸੇ ਮੇਰੇ ਵੀਰ ਨੇ ਕੋਈ ਖੇਤੀ ਵਾਲਾ ਸੰਦ, ਟ੍ਰੈਕਟਰ, ਟਰਾਲੀ, ਹਲ, ਤਵੀਆਂ ਜਾਂ ਕੋਈ ਮਸ਼ੀਨਰੀ ਵੀਰੇ ਸੇਲ ਕਰਨੀ ਹੈ ਤਾਂ ਉਸ ਦੀਆਂ ਪੰਜ ਸੱਤ ਫੋਟੋਆਂ, ਨਾਲ ਹੀ ਉਹਦੀ ਲੋੜੀਂਦੀ ਜਾਣਕਾਰੀ ਆਪਣੇ ਇਸ ਨੰਬਰ ਤੇ WhatsApp ਕਰ ਦਿਓ ਵੀਰੇ। ਆਪਾਂ ਤੁਹਾਡੀ ਐਡ ਆਪਣੇ ਚੈਨਲ ਜੱਟਾਂ ਦੇ ਜਹਾਜ ਤੇ ਕਰ ਦੇਵਾਂਗੇ। ਬਿਲਕੁਲ ਫ੍ਰੀ ਐਡ ਹੈ ਵੀਰੇ, ਕੋਈ ਕਮਿਸ਼ਨ ਨਹੀਂ Apna Tractor ਦੇ ਵਿੱਚ। ਸੋ thank you ਵੀਰੇ। ਸੋ ਵੀਰੇ, ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ ਛੇ ਚੀਜ਼ਾਂ ਨੇ ਸੇਲ ਲਈ ਆਪਣੇ ਕੋਲ। ਜੌਂਡੀਅਰ ਤਰਵੰਜਾ ਦਸ ਟ੍ਰੈਕਟਰ ਹੈ, ਫਾਰਮ ਸੱਠ ਟ੍ਰੈਕਟਰ ਹੈ, ਮਹਿੰਦਰਾ ਚਾਰ ਸੌ ਪਚੱਤਰ ਟ੍ਰੈਕਟਰ ਹੈ, ਸੋਲਾਂ ਫੁੱਟਾ ਡਬਲ ਜੈਕ ਵਾਲਾ ਟਰਾਲਾ ਹੈ ਵੀਰੇ, ਗਿਆਰਾਂ ਹਲ ਨੇ ਸੰਗਰੀਏ ਦੇ ਤੇ ਸੱਤ ਫੁੱਟਾ ਰੋਟਾਵੇਟਰ ਹੈ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਨ ਲੱਗੇ ਹਾਂ ਵੀਰੇ ਜੌਂਡੀਅਰ ਟ੍ਰੈਕਟਰ ਬਾਰੇ। ਜੌਂਡੀਅਰ ਤਰਵੰਜਾ ਦਸ ਟ੍ਰੈਕਟਰ ਹੈ ਵੀਰੇ, ਦੋ ਹਜ਼ਾਰ ਦਸ ਮਾਡਲ। ਟ੍ਰੈਕਟਰ ਦੇ ਜਿਹੜੇ ਟਾਇਰ ਨੇ ਚਾਲੀ ਪੰਤਾਲੀ ਪੈਸੇ ਟਾਇਰ ਨੇ ਵੀਰੇ, ਨਾਲ ਦੇ ਓਰੀਜਨਲ ਟਾਇਰ ਨੇ, ਵਧੀਆ ਬੇਦਾਗ ਕੰਡੀਸ਼ਨ ਦੇ ਵਿੱਚ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟ੍ਰੈਕਟਰ ਹੈ। ਬਾਡੀ ਚਾਸੀ ਲਿੰਕਾਂ ਦਾ ਪੇਂਟ ਵੀਰੇ ਸਾਰਾ ਨਾਲ ਦਾ ਓਰੀਜਨਲ ਰੰਗ ਪੇਂਟ ਪਿਆ ਟ੍ਰੈਕਟਰ ਦਾ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ, ਕਦੋਂ ਦੁਬਾਰਾ ਪੇਂਟ ਨਹੀਂ ਹੋਇਆ, ਕੋਈ ਡੈਂਟ ਨਹੀਂ ਵੀਰੇ, ਪੂਰੀ ਵਧੀਆ ਕੰਡੀਸ਼ਨ ਦੇ ਵਿੱਚ ਟ੍ਰੈਕਟਰ ਹੈ। ਅਠਾਈ ਸੌ ਛਿਆਹਠ ਘੰਟੇ ਚੱਲਿਆ ਹੋਇਆ ਟ੍ਰੈਕਟਰ ਹੈ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈ। ਇੰਜਨ ਪੰਪ ਗੇਅਰ ਦਾ ਟ੍ਰੈਕਟਰ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਾਹ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਪੂਰੀ ਏ ਕਲਾਸ ਕੰਡੀਸ਼ਨ ਦੇ ਵਿੱਚ ਚੱਲਦਾ ਵੀਰੇ। ਡਬਲ ਕਲੱਚ ਰਿਵਰਸ ਪੀਟੀਓ ਦੇ ਨਾਲ ਸਾਈਡ ਗੇਅਰ ਹੈ ਵੀਰੇ, ਪੂਰੀ ਏ ਕਲਾਸ ਕੰਡੀਸ਼ਨ ਹੈ ਟ੍ਰੈਕਟਰ ਦੀ। ਏਰੀਆ ਵੀਰੇ ਰਾਜਪੁਰਾ ਏਰੀਆ ਵੀਰਾਂ ਦਾ, ਉੱਥੇ ਟ੍ਰੈਕਟਰ ਖੜਾ ਹੈ। ਟ੍ਰੈਕਟਰ ਦੀ ਕੀਮਤ ਰੱਖੀ ਗਈ ਹੈ ਚਾਰ ਲੱਖ ਤੇ ਸੱਠ ਹਜ਼ਾਰ ਰੁਪਇਆ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟ੍ਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ ਟ੍ਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਮਹਿੰਦਰਾ ਟ੍ਰੈਕਟਰ ਦਿਖਾ ਰਹੇ ਹਾਂ। ਮਹਿੰਦਰਾ ਚਾਰ ਸੌ ਪਚੱਤਰ D I tractor ਹੈ ਵੀਰੇ, ਉੱਨੀ ਸੌ ਸਤਾਨਵੇਂ ਮਾਡਲ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟ੍ਰੈਕਟਰ ਹੈ। ਟ੍ਰੈਕਟਰ ਦੇ ਜਿਹੜੇ ਟਾਇਰ ਨੇ ਪੰਜਾਹ ਪੈਸੇ ਟਾਇਰ ਨੇ ਵੀਰੇ, ਅਗਲੇ ਟਾਇਰ ਐਮ ਆਰ ਐਫ ਦੇ, ਪਿਛਲੇ ਜੇ ਕੇ ਦੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟ੍ਰੈਕਟਰ ਹੈ ਵੀਰੇ। ਬਾਡੀ ਚਾਸੀ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ, ਬਹੁਤ ਹੀ ਸਾਂਭ ਕੇ ਰੱਖਿਆ ਗਿਆ ਟ੍ਰੈਕਟਰ ਹੈ, ਬਹੁਤ ਘੱਟ ਚੱਲਿਆ ਹੋਇਆ ਟ੍ਰੈਕਟਰ ਹੈ ਵੀਰੇ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦੇ ਵਿੱਚ ਹੈ, ਸ਼ੋਰੂਮ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਪਿਆ ਹੈ। ਇੰਜਨ ਪੰਪ ਗੇਅਰ ਟ੍ਰੈਕਟਰ ਦਾ ਬਿਲਕੁਲ ਓਕੇ ਹੈ, ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਬਾਹ ਕੇ ਚਲਾ ਕੇ ਚੈੱਕ ਕਰਕੇ ਖਰੀਦ ਸਕਦੇ ਹੋ, ਕੋਈ ਕਮੀ ਪੇਸ਼ੀ ਨਹੀਂ, ਬਹੁਤ ਘੱਟ ਵਰਤਿਆ ਗਿਆ ਟ੍ਰੈਕਟਰ ਹੈ ਵੀਰੇ, ਇੱਕਦਮ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ।
ਪੰਜਾਬ ਨੰਬਰ ਟਰੈਕਟਰ ਹੈ ਵੀਰੇ, ਏਰੀਆ ਖੰਨਾ ਏਰੀਆ ਵੀਰਾਂ ਦਾ, ਉੱਥੇ ਇਹ ਟਰੈਕਟਰ ਖੜਾ ਹੈ। ਟਰੈਕਟਰ ਦੀ ਜਿਹੜੀ ਕੀਮਤ ਰੱਖੀ ਗਈ ਹੈ ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਿਆ। ਬਾਕੀ ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋਅ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਨਾਲ ਹੀ ਵੀਰੇ, ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਫਾਰਮ ਟਰੈਕਟਰ ਦਿਖਾ ਰਹੇ ਹਾਂ। ਫਾਰਮ ਸੱਠ ਟਰੈਕਟਰ ਹੈ ਵੀਰੇ, ਦੋ ਹਜ਼ਾਰ ਛੇ ਮਾਡਲ, A D I model tractor ਹੈ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ। ਟਰੈਕਟਰ ਦੇ ਜਿਹੜੇ ਟਾਇਰ ਨੇ ਵੀਰੇ, ਬਿਲਕੁਲ ਨਵੇਂ ਟਾਇਰ ਨੇ ਐਮ ਆਰ ਐਫ ਕੰਪਨੀ ਦੇ, ਚਾਰੋਂ ਟਾਇਰ ਪੂਰੀ ਓਕੇ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ। ਬਾਡੀ ਚਾਸੀ ਲਿੰਕਾਂ ਦਾ ਪੇਂਟ ਸਾਰਾ ਨਾਲ ਦਾ ਓਰੀਜਨਲ ਪੇਂਟ ਹੈ ਵੀਰੇ, ਕਿਤੋਂ ਪੇਂਟ ਉਤਰਿਆ ਨਹੀਂ, ਬਿਲਕੁਲ ਵਧੀਆ ਕੰਡੀਸ਼ਨ ਦੇ ਵਿੱਚ ਰੰਗ ਪੇਂਟ ਪਿਆ। ਇੰਜਨ ਪੰਪ ਗੇਅਰ ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਇੰਜਨ ਗੇਅਰ ਸੀਲ ਬੰਦ ਹੈ ਵੀਰੇ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਹੈ। ਸਰਵਿਸ ਵਗੈਰਾ ਸਭ ਹੋਈ ਹੈ ਟਰੈਕਟਰ ਦੀ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਚੱਲਦਾ ਹੈ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ। ਬਾਹ ਕੇ ਚਲਾ ਕੇ ਚੈੱਕ ਕਰਕੇ ਤੁਸੀਂ ਖਰੀਦ ਸਕਦੇ ਹੋ। ਕੋਈ ਕਮੀ ਪੇਸ਼ੀ ਨਹੀਂ ਵੀਰੇ, ਕੋਈ ਲੀਕ ਨਹੀਂ, ਕੋਈ ਬਲੋ ਨਹੀਂ ਮਾਰਦਾ, ਪੂਰੀ ਏ ਕਲਾਸ ਕੰਡੀਸ਼ਨ ਹੈ। ਬੈਟਰੀ ਨਵੀਂ ਲੱਗੀ ਹੋਈ ਹੈ ਟਰੈਕਟਰ ਨੂੰ ਵੀਰੇ, ਪੂਰੀ ਓਕੇ ਕੰਡੀਸ਼ਨ ਹੈ। ਏਰੀਆ ਤਰਨਤਾਰਨ ਏਰੀਆ ਵੀਰਾਂ ਦਾ, ਉੱਥੇ ਟਰੈਕਟਰ ਖੜਾ ਹੈ। ਟਰੈਕਟਰ ਦੀ ਕੀਮਤ ਰੱਖੀ ਗਈ ਹੈ ਦੋ ਲੱਖ ਤੇ ਅੱਸੀ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰੈਕਟਰ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਟਰੈਕਟਰ ਹੈ ਵੀਰੇ। ਨਾਲ ਹੀ ਟਰੈਕਟਰ ਖਰੀਦਣ ਵੇਲੇ ਡਾਕੂਮੈਂਟਸ ਦੀ ਵੈਰੀਫਿਕੇਸ਼ਨ ਜ਼ਰੂਰ ਕਰੋ ਤਾਂ ਕਿ ਕਿਸੇ ਮੇਰੇ ਵੀਰ ਨੂੰ ਕੋਈ ਦਿੱਕਤ ਨਾ ਆਵੇ। Thank you ਵੀਰੇ। ਹਾਂਜੀ ਵੀਰੇ, ਆਪਾਂ ਤੁਹਾਨੂੰ ਰੋਟਾਵੇਟਰ ਦਿਖਾ ਰਹੇ ਹਾਂ। ਸੱਤ ਫੁੱਟਾ ਰੋਟਾਵੇਟਰ ਹੈ ਵੀਰੇ, ਦੋ ਹਜ਼ਾਰ ਅਠਾਰਾਂ ਮਾਡਲ, ਪਾਲ ਐਗਰੋ ਵਰਕਸ ਭੈਣੀ ਬਾਗੇ ਵਾਲਿਆਂ ਦਾ ਬਣਿਆ ਹੋਇਆ ਵੀਰੇ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਨਵਾਂ ਰੋਟਾਵੇਟਰ ਹੈ ਵੀਰੇ। ਕੋਈ ਕਮੀ ਪੇਸ਼ੀ ਨਹੀਂ, ਕੋਈ ਟੁੱਟ ਭੱਜ ਨਹੀਂ, ਸਾਰਾ ਓਰੀਜਨਲ ਰੰਗ ਪੇਂਟ ਪਿਆ, ਬਲੇਡ ਵਗੈਰਾ ਬਿਲਕੁਲ ਨਵੇਂ ਨੇ ਵੀਰੇ, ਗਰਾਰੀਆਂ ਵਗੈਰਾ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ। ਕੋਈ ਕਮੀ ਪੇਸ਼ੀ ਨਹੀਂ ਰੋਟਾਵੇਟਰ ਦੇ ਵਿੱਚ ਵੀਰੇ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ, ਪੂਰਾ ਸ਼ੁੱਧ ਚੱਲਦਾ ਹੈ, ਕੋਈ ਟੁੱਟ ਭੱਜ ਨਹੀਂ, ਕੋਈ ਡੈਂਟ ਤੱਕ ਨਹੀਂ ਹੋ ਗਿਆ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਮਸ਼ੀਨ ਦੀ ਕੰਡੀਸ਼ਨ ਵੀ ਤੁਸੀਂ ਦੇਖ ਸਕਦੇ ਹੋ ਵੀਰੇ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ ਹੈ। ਟੈਂਕੀ ਵਗੈਰਾ ਦੀ ਕੰਡੀਸ਼ਨ ਬਿਲਕੁਲ ਬੇਦਾਗ ਸਾਫ ਸੁਥਰੀ ਪਈ ਹੈ ਵੀਰੇ, ਕੋਈ ਜਰ ਨਹੀਂ, ਕੋਈ ਕਿਤੇ ਡੈਂਟ ਨਹੀਂ, ਕੋਈ ਟੁੱਟ ਭੱਜ ਨਹੀਂ, ਪੂਰੀ ਏ ਕਲਾਸ ਕੰਡੀਸ਼ਨ ਦੇ ਵਿੱਚ ਰੋਟਾਵੇਟਰ ਹੈ ਵੀਰੇ। ਏਰੀਆ ਉਗਰਾਹਾ ਪਿੰਡ ਹੈ ਵੀਰੇ ਵੀਰਾਂ ਦਾ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਉੱਥੇ ਇਹ ਰੋਟਾਵੇਟਰ ਖੜਾ ਹੈ। ਰੋਟਾਵੇਟਰ ਦੀ ਕੀਮਤ ਰੱਖੀ ਗਈ ਹੈ ਵੀਰੇ ਪਚਾਸੀ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਲੈਸ ਵੀ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਰੋਟਾਵੇਟਰ ਤੁਸੀਂ ਖਰੀਦ ਸਕਦੇ ਹੋ। Thank you ਵੀਰੇ।
ਹਾਂਜੀ ਵੀਰੇ, ਆਪਾਂ ਤੁਹਾਨੂੰ ਹਲ ਦਿਖਾ ਰਹੇ ਹਾਂ। ਗਿਆਰਾਂ ਹਲ ਨੇ ਵੀਰੇ, ਸੰਗਰੀਏ ਦੇ ਬਣੇ ਹੋਏ, ਦੋ ਹਜ਼ਾਰ ਤੇਰਾਂ ਮਾਡਲ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹਲ ਨੇ ਵੀਰੇ, ਪੂਰੇ ਵਧੀਆ ਚੱਲਦੇ ਨੇ। ਮਾਲਕ ਵੀਰਾਂ ਵੱਲੋਂ ਫੁੱਲ ਗਾਰੰਟੀ ਹੈ ਵੀਰੇ। ਹਲਾਂ ਨਾਲ ਤੁਸੀਂ ਵਾਹ ਕੇ ਚੈੱਕ ਕਰਕੇ ਖਰੀਦ ਸਕਦੇ ਹੋ। ਪੂਰੇ ਸ਼ੁੱਧ ਹਲ ਨੇ, ਕੋਈ ਫਰੇਮ ਦੇ ਵਿੱਚ ਕਮੀ ਨਹੀਂ ਵੀਰੇ, ਕੋਈ ਹਲ ਵਿੰਗਾ ਨਹੀਂ ਹੋਇਆ, ਕੋਈ ਟੁੱਟ ਭੱਜ ਨਹੀਂ, ਪੂਰੀ ਓਕੇ ਕੰਡੀਸ਼ਨ ਹੈ। ਖੁਰਪਿਆਂ ਦੀ ਗੱਲ ਕਰੀਏ ਵੀਰੇ, ਇੱਕ ਸਾਈਡ ਖੁਰਪੇ ਨੱਬੇ ਪੈਸੇ ਪਏ ਨੇ, ਦੂਸਰੀ ਸਾਈਡ ਘਸੀ ਹੋਈ ਹੈ ਵੀਰੇ, ਪੂਰੀ ਓਕੇ ਕੰਡੀਸ਼ਨ ਹੈ। ਵਜਨ ਵੀਰੇ ਤਿੰਨ ਕੁਆਂਟਲ ਵਜਨ ਹੈ ਹਲਾਂ ਦਾ, ਪੂਰੇ ਹੈਵੀ ਕੁਆਲਿਟੀ ਦੇ ਬਣੇ ਹੋਏ ਨੇ, ਕੋਈ ਕਮੀ ਪੇਸ਼ੀ ਨਹੀਂ। ਏਰੀਆ ਵੀਰੇ ਲੋਪੋ ਪਿੰਡ ਹੈ ਵੀਰਾਂ ਦਾ, ਨੇੜੇ ਬੱਧਨੀ, ਜ਼ਿਲ੍ਹਾ ਮੋਗਾ, ਉੱਥੇ ਹਲ ਖੜੇ ਨੇ। ਹਲਾਂ ਦੀ ਕੀਮਤ ਰੱਖੀ ਗਈ ਹੈ ਤੇਰਾਂ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ ਵੀਰੇ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਹਲ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਵਧੀਆ ਏ ਕਲਾਸ ਕੰਡੀਸ਼ਨ ਦੇ ਹੈਵੀ ਕੁਆਲਿਟੀ ਦੇ ਹਲ ਨੇ ਵੀਰੇ। Thank you. ਹਾਂਜੀ ਵੀਰੇ, ਆਪਾਂ ਤੁਹਾਨੂੰ ਟਰਾਲੀ ਦਿਖਾ ਰਹੇ ਹਾਂ। ਸੋਲਾਂ ਬਾਈ ਸੱਤ ਫੁੱਟੀ ਟਰਾਲੀ ਹੈ ਵੀਰੇ, ਦੋ ਹਜ਼ਾਰ ਉੱਨੀ ਮਾਡਲ, ਬਾਬਾ ਐਗਰੋ ਵਰਕਸ ਲੁਧਿਆਣੇ ਵਾਲੇ ਵੀਰਾਂ ਦੀ ਬਣੀ ਹੋਈ ਹੈ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ। ਡਬਲ ਟਾਇਰੀ ਟਰਾਲੀ ਹੈ ਵੀਰੇ, ਪੰਜਾਹ ਪੈਸੇ ਟਾਇਰ ਨੇ ਦੋਨੋਂ ਜੋੜੀਆਂ, ਬਿਲਕੁਲ ਬੇਦਾਗ ਸਾਫ ਸੁਥਰੇ ਟਾਇਰ ਨੇ। ਰੇਲ ਵਾਲਾ ਧੁਰਾ ਹੈ ਵੀਰੇ, ਦਸ ਨਟਾਂ ਵਾਲੀ ਹੱਬ ਲੱਗੀ ਹੋਈ ਹੈ, ਬਿਲਕੁਲ ਏ ਕਲਾਸ ਕੰਡੀਸ਼ਨ ਦੇ ਵਿੱਚ ਹੈ। ਡਬਲ ਲਿਫਟ ਪੰਪ ਲੱਗਿਆ ਹੋਇਆ ਟਰਾਲੀ ਨੂੰ, ਪੂਰਾ ਹੈਵੀ ਕੁਆਲਿਟੀ ਦੇ ਦੋਨੋਂ ਲਿਫਟ ਪੰਪ ਨੇ ਵੀਰੇ, ਪੂਰੀ ਓਕੇ ਕੰਡੀਸ਼ਨ ਦੇ ਵਿੱਚ ਟਰਾਲੀ ਹੈ। ਫਰਸ਼ ਚਾਦਰ ਦੀ ਗੱਲ ਕਰੀਏ ਵੀਰੇ, ਬਿਲਕੁਲ ਹੈਵੀ ਕੁਆਲਿਟੀ ਦੀ ਫਰਸ਼ ਚਾਦਰ ਲੱਗੀ ਹੋਈ ਹੈ, ਟੌਪ ਕਲਾਸ ਚਾਦਰ ਦੀ ਟਰਾਲੀ ਤਿਆਰ ਹੋਈ ਹੈ, ਬਿਲਕੁਲ ਓਕੇ ਕੰਡੀਸ਼ਨ ਦੇ ਵਿੱਚ। ਟੋਟਲ ਅਸੈਸਰੀ ਲੱਗੀ ਹੋਈ ਹੈ ਵੀਰੇ, ਲਾਈਟਸ ਵਗੈਰਾ ਸਭ ਓਕੇ ਕੰਡੀਸ਼ਨ ਦੇ ਵਿੱਚ ਹੈ। ਪੂਰਾ ਹੈਵੀ ਕੁਆਲਿਟੀ ਦਾ ਨਾਲ ਬੈੱਡ ਹੈ। ਰੰਗ ਪੇਂਟ ਵੀਰੇ ਬਹੁਤ ਟੌਪ ਕਲਾਸ ਦਾ ਰੰਗ ਪੇਂਟ ਹੋਇਆ ਟਰਾਲੀ ਨੂੰ। ਬਾਕੀ ਟਰਾਲੀ ਦੇ ਵਿੱਚ ਕਮੀ ਪੇਸ਼ੀ ਕੋਈ ਨਹੀਂ ਵੀਰੇ, ਬਿਲਕੁਲ ਸ਼ੋਰੂਮ ਕੰਡੀਸ਼ਨ ਦੇ ਵਿੱਚ ਹੈ, ਪੂਰੀ ਏ ਕਲਾਸ ਕੰਡੀਸ਼ਨ ਹੈ ਟਰਾਲੀ ਦੀ। ਏਰੀਆ ਵੀਰੇ ਲੁਧਿਆਣਾ ਪ੍ਰੋਪਰ ਏਰੀਆ ਵੀਰਾਂ ਦਾ। ਟਰਾਲੀ ਦੀ ਕੀਮਤ ਰੱਖੀ ਗਈ ਹੈ ਦੋ ਲੱਖ ਤੇ ਪੰਜਾਹ ਹਜ਼ਾਰ ਰੁਪਿਆ, ਬਾਕੀ ਮੌਕੇ ਤੇ ਲੈਸ ਹੋ ਜਾਊਗਾ। ਨੰਬਰ ਮਾਲਕ ਵੀਰ ਦਾ ਨੀਚੇ ਸਕਰੀਨ ਤੇ ਸ਼ੋ ਹੋ ਰਿਹਾ ਹੈ, ਇਸ ਨੰਬਰ ਤੇ ਕਾਲ ਕਰਕੇ ਟਰਾਲੀ ਤੁਸੀਂ ਖਰੀਦ ਸਕਦੇ ਹੋ। ਬਿਲਕੁਲ ਏ ਕਲਾਸ ਕੰਡੀਸ਼ਨ ਦੀ ਟਰਾਲੀ ਹੈ ਵੀਰੇ, ਹੈਵੀ ਕੁਆਲਿਟੀ ਦੀ, ਬਹੁਤ ਹੈਵੀ ਟਰਾਲੀ ਬਣੀ ਹੋਈ ਹੈ। Thank you ਵੀਰੇ। ਸੋ thank you ਵੀਰੇ, ਜਿਹੜੇ ਵੀਰ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ ਜੁੜੇ ਹੋਏ ਨੇ, ਸਾਰੇ ਵੀਰਾਂ ਦਾ ਦਿਲੋਂ ਧੰਨਵਾਦ ਹੈ। ਤੇ ਜਿਹੜੇ ਵੀਰਾਂ ਨੇ ਹਲੇ ਤਾਈਂ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਰਿਕੁਐਸਟ ਹੈ ਵੀ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ, ਨਾਲ ਹੀ ਘੰਟੀ ਦੇ ਬਟਨ ਤੇ ਕਲਿੱਕ ਜਰੂਰ ਕਰਨਾ ਵੀਰੇ, ਤਾਂ ਕਿ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਕਮੈਂਟ ਬਾਕਸ ਦੇ ਵਿੱਚ ਆਪੋ ਆਪਦੇ ਕੀਮਤੀ ਸੁਝਾਅ ਸਾਨੂੰ ਜਰੂਰ ਦਿਆ ਕਰੋ, ਤਾਂ ਕਿ ਸਾਨੂੰ ਵੀ ਅਗਲੀ ਵੀਡੀਓ ਬਣਾਉਣ ਦੇ ਵਿੱਚ ਕੋਈ ਦਿੱਕਤ ਨਾ ਆਵੇ ਵੀਰੇ, ਤੇ ਤੁਹਾਡੇ ਲਈ ਚੰਗੀ ਤੋਂ ਚੰਗੀ ਵੀਡੀਓ ਅਸੀਂ ਅੱਗੇ ਬਣਾਉਂਦੇ ਰਹੀਏ। ਸੋ ਉਮੀਦ ਕਰਦੇ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਰੇ, ਤਾਂ ਕਿ ਵੀਡੀਓ ਅੱਗੇ ਵੀ ਆਪਣੇ ਕਿਸਾਨ ਵੀਰਾਂ ਕੋਲੇ ਪਹੁੰਚਦੀ ਰਹੇ। ਸੋ thank you ਵੀਰੇ, ਜੁੜੇ ਰਹੋ ਇਸੇ ਤਰ੍ਹਾਂ ਆਪਣੇ ਚੈਨਲ ਜੱਟਾਂ ਦੇ ਜਹਾਜ ਦੇ ਨਾਲ। Thank you very much.